ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੀ ਬਹੁਤ ਵੱਡੀ ਜੰਗ ਤੇਜ਼ ਹੋ ਚੁੱਕੀ ਹੈ। ਤਾਂ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕੌਣ ਲਿਆ ਸਕਦਾ? ਸਵਾਲ ਬਹੁਤ ਵੱਡੇ ਨੇ। ਪਰ ਅੱਜ ਤੁਹਾਡੇ ਸਾਹਮਣੇ ਇੱਕ ਐਸੀ ਵੀਡੀਓ ਦਿਖਾਉਣ ਜਾ ਰਿਹਾ ਜਿਹਦੇ ਵਿੱਚ ਤੁਸੀਂ ਵੇਖੋਗੇ ਕਿ ਅੰਮ੍ਰਿਤਪਾਲ ਸਿੰਘ ਨੂੰ ਪਰੋਲ ਮਿਲਣ ਜਾ ਰਹੀ ਹੈ। ਬਹੁਤ ਵੱਡੇ ਸਵਾਲ ਨੇ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੂੰ ਬਹੁਤ ਜ਼ਿਆਦਾ ਭਾਜੜਾਂ ਪੈ ਚੁੱਕੀਆਂ ਨੇ, ਯਾਨੀ ਪੰਜਾਬ ਦੇ ਮੁੱਖ ਮੰਤਰੀ ਹੁਣ ਉਸ ਨੂੰ ਬਾਹਰ ਆਉਣ ਤੋਂ ਨਹੀਂ ਰੋਕ ਸਕਦੇ। ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਵਾਲੀ ਸ਼ਖਸੀਅਤ ਪਹਿਲੀ ਵਾਰ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਕਿ ਕਿਹੜਾ ਐਸਾ ਬੰਦਾ ਹੈ ਜਿਹੜਾ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਜਾ ਰਿਹਾ। ਔਰ ਦੂਜੇ ਪਾਸੇ ਹਾਈ ਕੋਰਟ ਦਾ ਜਿਹੜਾ ਨਿਰਦੇਸ਼ ਹੈ, ਉਹ ਵੀ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਪੰਜਾਬ ਦੀ ਸਰਕਾਰ ਚਾਹੁੰਦੀ ਹੈ ਕਿ ਅੰਮ੍ਰਿਤਪਾਲ ਸਿੰਘ ਲਗਾਤਾਰ ਯਾਨੀ ਸਾਡੇ ਰਾਜ ਦੇ ਵਿੱਚ ਤਾਂ ਅੰਦਰ ਹੀ ਰਹਿਣਾ ਚਾਹੀਦਾ। ਪਰ ਦੂਜੇ ਪਾਸੇ ਇੱਕ ਐਸਾ ਵਕੀਲ, ਇੱਕ ਐਸੀ ਪ੍ਰਕਿਰਿਆ ਰਚੀ ਹੈ ਜਿਹੜੀ ਕਿ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਦੱਸ ਚੁੱਕਿਆ ਕਿ ਜਗਤਾਰ ਸਿੰਘ ਹਵਾਰੇ ਤੋਂ ਬਾਅਦ ਅੰਮ੍ਰਿਤਪਾਲ ਸਿੰਘ ਦੀ ਵਾਰੀ ਹੈ। ਤਾਂ ਹੁਣ ਉਹਨੂੰ ਪਰੋਲ ਮਿਲਣ ਦਾ ਵੀ ਬਹੁਤ ਵੱਡਾ ਪ੍ਰਾਵਧਾਨ ਬਣ ਗਿਆ, ਜਿਹਦੇ ਨਾਲ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਫੈਲ ਗਈ ਹੈ। ਔਰ ਪੂਰੀ ਵੀਡੀਓ ਪਹਿਲਾਂ ਮੈਂ ਤੁਹਾਨੂੰ ਸੁਣਾਉਂਗਾ, ਉਸ ਤੋਂ ਬਾਅਦ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਸਭ ਨੂੰ ਇੱਕ ਤਰ੍ਹਾਂ ਇਹ ਲੱਗਿਆ ਕਿ ਤਿੰਨ ਵਾਰ ਜਿਹੜੀ ਐਨਐਸਏ ਲੱਗ ਚੁੱਕੀ ਹੈ ਅੰਮ੍ਰਿਤਪਾਲ ਸਿੰਘ ਦੇ ਉੱਪਰੋਂ, ਯਕੀਨ ਜਿਹਾ ਉੱਡ ਗਿਆ ਲੋਕਾਂ ਦਾ ਕਿ ਭਾਈ ਹੁਣ ਇਹ ਬਾਹਰ ਨਹੀਂ ਆਉਂਦੇ। ਪਰ ਦਰਅਸਲ ਦੇ ਵਿੱਚ ਇੱਕ ਕਹਾਣੀ ਮੈਂ ਪਹਿਲਾਂ ਵੀ ਕਈ ਵਾਰ ਵੀਡੀਓ ਦੇ ਅੰਦਰ ਦੱਸੀ ਹੈ ਕਿ ਅੰਦਰੋਂ ਅੰਦਰ ਇੱਕ ਬਹੁਤ ਵੱਡਾ ਯਾਨੀ ਸੰਘਰਸ਼ ਰਚਿਆ ਜਾ ਰਿਹਾ, ਜਿਹਦੇ ਨਾਲ ਮੌਕਾ ਆਉਣ ਦੇ ਉੱਤੇ ਤੁਹਾਨੂੰ ਪਤਾ ਲੱਗਣਾ ਕਿ ਅੰਮ੍ਰਿਤਪਾਲ ਸਿੰਘ ਬਹੁਤ ਜਲਦ ਰਿਹਾ ਹੋਣ ਜਾ ਰਹੇ ਨੇ। ਔਰ ਹੁਣ ਸੁਣੋ ਪਹਿਲਾਂ ਉਹ ਵੀਡੀਓ ਜਿਹੜੀ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕਢਾਉਣ ਦਾ ਬਹੁਤ ਵੱਡਾ ਯੋਗਦਾਨ ਹੈ, ਔਰ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਕਿ ਵਕੀਲ ਕੌਣ ਹੈ। ਸੁਣੋ।
ਆਪਾਂ ਬਾਤ ਕਰੀਏ ਜਿਹੜਾ ਬੋਲਣ ਦੇ ਮਨੁੱਖ ਔਰ ਜਾਨਵਰ 'ਚ ਇੰਨਾ ਹੀ ਫਰਕ ਹੈ ਕਿ ਆਦਮੀ ਬਿਨਾਂ ਆਜ਼ਾਦੀ ਤੋਂ ਜੀ ਨਹੀਂ ਸਕਦਾ। ਉਹ ਗਦਰ ਕਰੇਗਾ, ਉਹ ਕੁਛ ਨਾ ਕੁਛ ਕਰੇਗਾ। ਤੋ ਉਸ ਕਰਕੇ ਜੇ ਆਪਾਂ ਇਹ ਜਿਹੜਾ ਅੰਮ੍ਰਿਤਪਾਲ ਦਾ ਮਾਮਲਾ ਸ਼ੁਰੂ ਜਿੱਥੋਂ ਮਰਜ਼ੀ ਹੋਇਆ ਹੋਵੇ, ਹੁਣ ਤਾਂ ਇਹ ਬੋਲਣ ਦੀ ਆਜ਼ਾਦੀ ਤੇ ਖੜਾ ਹੋ ਗਿਆ, ਕਿਉਂਕਿ ਪ੍ਰੀਵੈਂਟਿਵ ਡਿਟੈਂਸ਼ਨ ਐਕਟ ਸਾਡੇ ਮੁਲਕ ਵਿੱਚ ਸ਼ੁਰੂ ਤੋਂ ਹੀ ਪੋਲੀਟੀਕਲ ਡਿਸੈਂਟ ਦੇ ਖਿਲਾਫ ਲੱਗਦਾ ਹੈ। ਪੋਲੀਟੀਕਲ ਡਿਸੈਂਟ ਦਾ ਮਤਲਬ ਹੈ ਜਿੰਨਾ ਜਿਹਦੇ ਕੋਲ ਪੋਟੈਂਸ਼ੀਅਲ ਹੈ, ਪੋਲੀਟੀਕਲ ਪੋਟੈਂਸ਼ੀਅਲ ਹੈ ਕਿ ਜਿਹੜੀ ਐਗਜ਼ਿਸਟਿੰਗ ਲੀਡਰਸ਼ਿਪ ਨੂੰ ਜਿਹਨੂੰ ਚੈਲੰਜ ਦੇ ਸਕਦੇ, ਚਾਹੇ ਉਹ ਏ ਕੇ ਗੋਪਾਲਨ ਸੀ ਜਦੋਂ ਕਾਂਗਰਸ ਲੀਡਰਸ਼ਿਪ ਚੈਲੰਜ ਕਰ ਰਹੀ ਸੀ ਜਵਾਹਰ ਲਾਲ ਨਹਿਰੂ ਨੂੰ, ਚਾਹੇ ਉਹ ਕਾਂਗਰਸ ਪਾਰਟੀ ਆਫ ਮਾਰਕਸਿਸਟ ਸੀ ਜਿਹਨੇ ਕੇਰਲਾ 'ਚ ਪਹਿਲੇ ਇਲੈਕਟਡ ਗਵਰਨਮੈਂਟ ਬਣਾਈ, ਉਦੋਂ ਵੀ ਪ੍ਰੀਵੈਂਟਿਵ ਡਿਟੈਂਸ਼ਨ ਐਕਟ ਸਭ ਤੋਂ ਜ਼ਿਆਦਾ ਸੀਪੀਐਮ ਐਮਐਲਏਜ਼, ਐਮਪੀਜ਼ ਤੇ ਲੱਗੀ। ਔਰ ਇੰਨਾ ਵੱਡਾ ਮਸ਼ਹੂਰ ਕੇਸ ਹੋਇਆ ਏ ਕੇ ਗੋਪਾਲਨ। ਉਸ ਤੋਂ ਹੀ ਸਾਡੇ ਜੁਡੀਸ਼ਰੀ ਦੀ ਜਿਹੜੀ ਦਿਸ਼ਾ ਸੀ ਨਾ, ਉਹ ਗਲਤ ਹੋ ਗਈ ਕਿ ਸਿਵਲ ਲਿਬਰਟੀਜ਼, ਪ੍ਰੀਵੈਂਟਿਵ ਡਿਟੈਂਸ਼ਨ ਇੱਕ ਤਰ੍ਹਾਂ ਦਾ ਲੈਜੀਟੀਮੇਟ ਹੋ ਗਿਆ। ਉਸ ਤੋਂ ਬਾਅਦ ਤਾਂ ਸਰਕਾਰ ਨੇ ਬਹੁਤ ਯੂਜ਼ ਕੀਤਾ, ਐਮਰਜੈਂਸੀ 'ਚ ਬਹੁਤ ਇਸਤੇਮਾਲ ਹੋਇਆ, ਹੁਣ ਵੀ ਇਸਤੇਮਾਲ ਹੋ ਰਿਹਾ, ਉਸ ਤੋਂ ਵੀ ਜ਼ਿਆਦਾ ਹੋ ਰਿਹਾ। ਅੰਮ੍ਰਿਤਪਾਲ ਦਾ ਸਿੱਧੀ ਐਗਜ਼ਾਮਪਲ ਹੈ। ਅੰਮ੍ਰਿਤਪਾਲ ਦਾ ਤੁਸੀਂ ਪਹਿਲੀ ਜੀ ਡਿਟੈਂਸ਼ਨ ਚਾਹੇ ਕਹਿ ਸਕੋ ਕਿ ਪੁਲਿਸ ਸਟੇਸ਼ਨ ਤੇ ਹਮਲਾ ਕੀਤਾ, ਮਗਰ ਉਸ ਤੋਂ ਬਾਅਦ ਅਗਲੇ 2.5 ਸਾਲ ਤੱਕ ਤੁਸੀਂ ਇਸੇ ਬਹਾਨੇ ਰੱਖੀ ਛੱਡਣਾ, ਔਰ ਜਿਹੜਾ ਹੁਣ ਮਟੀਰੀਅਲ ਯੂਜ਼ ਕਰ ਰਹੇ ਹੋ, ਉਹ ਤਾਂ ਸਿਵਾਏ ਫੇਸਬੁੱਕ ਐਕਸਪ੍ਰੈਸ਼ਨ ਤੇ ਹੋਰ ਕੋਈ ਨਹੀਂ।
ਬੈਂਸ ਸਾਹਿਬ, ਸਿਰਫ ਥਰਡ ਜਿਹੜਾ ਰਾਊਂਡ ਆਇਆ, ਉਹ ਸਿਰਫ ਸੋਸ਼ਲ ਮੀਡੀਆ ਤੋਂ ਲੈ ਕੇ?
ਨਹੀਂ, ਉਹ ਸੈਕਿੰਡ ਵਾਲਾ ਤਾਂ ਪ੍ਰੈਕਟੀਕਲੀ, ਥਰਡ ਵਿੱਚ ਇਹਨਾਂ ਨੇ ਕੀ ਪਾਇਆ ਕਿ ਜਿਹੜੇ ਬੰਦੇ ਨੂੰ ਛੱਡਤਾ, ਉਹਨਾਂ ਨੂੰ ਕਿਸੇ ਕੇਸ ਵਿੱਚ ਇਨਵੋਲਵ ਕੀਤਾ ਹੈ, ਤਾਂ ਉਹਨਾਂ ਦੀ 161 ਦੀਆਂ ਸਟੇਟਮੈਂਟ, ਜਿਹੜੇ ਵਿਟਨੈਸ ਦੀ 161 ਦੀ ਸਟੇਟਮੈਂਟ ਹੈ ਕਿ ਜੀ ਇਹ ਜਿਹੜਾ ਮਰਡਰ ਹੋਇਆ, ਇਹ 'ਚੋਂ ਅੰਮ੍ਰਿਤਪਾਲ ਵੀ ਇਨਵੋਲਵ ਸੀ। ਹੁਣ ਹਰ ਕ੍ਰਾਈਮ ਜਿਹੜਾ ਹੋਇਆ ਹੈ ਪਿਛਲੇ ਸਾਲ ਤੋਂ, ਉਹ ਸਭ ਵਿੱਚ ਅੰਮ੍ਰਿਤਪਾਲ ਦਾ ਕਨਸਪੀਰੇਟਰ ਆ। ਉਹਨੇ ਆਪ ਤਾਂ ਕੀਤਾ ਨਹੀਂ, ਆਪ ਤਾਂ ਜੇਲ੍ਹ ਵਿੱਚ ਬੈਠਾ ਹੈ, ਉਹਨੂੰ ਕਿੱਦਾਂ ਲਿੰਕ ਕਰੀਏ? ਤਾਂ ਕਿਸੇ ਨਾ ਕਿਸੇ ਗਵਾਹ ਤੋਂ ਕਹਾ ਦਿੰਦੇ ਆ। 161 ਦੀਆਂ ਸਟੇਟਮੈਂਟ 99% ਪੁਲਿਸ ਆਪ ਲਿਖ
ਯਾਨੀ ਸੁਣ ਲਿਆ ਤੁਸੀਂ ਕਿ ਪਹਿਲਾਂ ਤਾਂ ਜਿਹੜੀ ਪੁਲਿਸ ਹੈ, ਅਜਨਾਲਾ ਕੇਸ ਨੂੰ ਲੈ ਕੇ ਦਰਅਸਲ ਦੇ ਵਿੱਚ ਇਹ ਮਾਮਲਾ ਉੱਠਿਆ, ਇਹ ਵਕੀਲ ਨੇ ਇੱਕ, ਉਹਨਾਂ ਨੇ ਹੱਥ ਦੇ ਵਿੱਚ ਲੈ ਲਿਆ ਕੇਸ ਕਿ ਭਾਈ ਜਿਹੜੀ ਇਹ ਪੁਲਿਸ ਹੈ, ਇਹ FIR ਦੇ ਵਿੱਚ ਆਪ ਹੀ ਉਹਦੇ ਉੱਤੇ ਸਾਰਾ ਕੁਝ ਥੱਪੀ ਜਾਂਦੇ ਆ, ਬੰਦਾ ਜੇਲ੍ਹ ਦੇ ਵਿੱਚ ਬੈਠਾ ਹੈ। ਤਾਂ ਹੁਣ ਜਿਹੜਾ ਹਾਈ ਕੋਰਟ ਹੈ ਤੇ ਪੰਜਾਬ ਦੀ ਸਰਕਾਰ ਇਹਨੂੰ ਬਹੁਤ ਵੱਡੀ ਝਾੜ ਪਾਉਣ ਵਾਲਾ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਨਜਾਇਜ਼ ਤੋਂ ਨਜਾਇਜ਼ ਮੁਕੱਦਮੇ ਬਣਾ ਬਣਾ ਕੇ ਹੁਣ ਪੁਲਿਸ ਬੰਨੀਓ ਔਰ ਦੂਜੇ ਪਾਸੇ ਸਰਕਾਰ ਬੰਨੀਓ ਭੇਜੇ ਜਾ ਰਹੇ ਆ ਕਿ ਆਹ ਕ੍ਰਾਈਮ ਦੇ ਵਿੱਚ ਵੀ ਅੰਮ੍ਰਿਤਪਾਲ ਸਿੰਘ ਦਾ ਹੱਥ ਹੈ, ਇਹਦੇ ਵਿੱਚ ਵੀ ਅੰਮ੍ਰਿਤਪਾਲ ਸਿੰਘ ਦਾ ਹੱਥ ਹੈ। ਪਰ ਮੈਂ ਤੁਹਾਨੂੰ ਜਿਹੜੀ ਗੱਲ ਕਹੀ ਹੈ ਵੀ ਅੰਮ੍ਰਿਤਪਾਲ ਸਿੰਘ ਬਹੁਤ ਹੀ ਜਲਦ ਬਿਨਾਂ NSA ਤੋਂ ਰਿਹਾ ਹੋ ਜਾਣਗੇ, ਯਾਨੀ NSA ਦੇ ਲੱਗਣ ਦੇ ਬਾਵਜੂਦ ਵੀ ਉਹਨਾਂ ਨੂੰ ਰਿਹਾ ਕਰਨਾ ਪੈਣਾ, ਕਿਉਂਕਿ ਇੱਕ ਜਿਹੜਾ ਮਾਮਲਾ ਹੈ, ਇਹ ਬੇਹੱਦ ਜ਼ਿਆਦਾ ਗੰਭੀਰ ਹੋ ਚੁੱਕਿਆ ਹੈ। ਇਹ ਜਿਹੜੇ ਕਾਗਜ਼ਾਤ ਨੇ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਔਰ ਪੂਰੀ ਟੀਮ, ਯਾਨੀ ਜਥੇਬੰਦੀ ਕਹਿ ਸਕਦੇ ਹਾਂ, ਦੋ ਵਕੀਲ ਤਾਂ ਪਹਿਲਾਂ ਹੀ ਉਹਦੇ ਮਸ਼ਹੂਰ ਨੇ, ਹਰਪਾਲ ਸਿੰਘ ਖਾਰਾ, ਇਮਾਨ ਸਿੰਘ ਖਾਰਾ, ਔਰ ਤੀਜੇ ਵਕੀਲ ਜਿਹੜੇ ਹੁਣ ਨਵੇਂ ਇਹਦੇ ਵਿੱਚ ਜੁੜੇ ਨੇ, ਉਹਨਾਂ ਨੇ ਤਾਂ ਇੱਕ ਬਹੁਤ ਵੱਡਾ ਦਾਅਵਾ ਹੀ ਕਰ ਦਿੱਤਾ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਬਿਨਾਂ ਕਿਸੇ NSA ਤੋਂ ਬਾਹਰ ਲਿਆਂਦਾ ਜਾਊਗਾ। ਯਾਨੀ NSA ਲੱਗੀ ਰਹਿਣ ਦਿਓ ਚਾਹੇ, ਲੇਕਿਨ ਉਹ ਟੁੱਟਣੀ ਹੈ। NSA ਤੋੜੂਗਾ ਕੌਣ? ਬਹੁਤ ਵੱਡੇ ਵੱਡੇ ਸਵਾਲ ਨੇ, ਜਿਵੇਂ ਕਿ ਅਮਰੀਕਾ ਦੇ ਵਕੀਲ ਇਹਦੇ ਵਿੱਚ ਸ਼ਾਮਲ ਨੇ। ਇਹ ਸਾਰਿਆਂ ਨੇ NSA ਨੂੰ ਤੋੜਨਾ, ਰਿਹਾ ਨਹੀਂ ਕਰਦੀ ਗੀ ਜਿਹੜੀ ਸਰਕਾਰ ਆ, ਪਰ ਇਹਨੂੰ ਸਰਕਾਰ ਤੋਂ ਵੀ ਉੱਤੇ ਲੈ ਕੇ ਗਏ ਨੇ ਇਸ ਕੇਸ ਨੂੰ ਕਿ ਸਰਕਾਰ ਦੇ ਵੀ ਪੈਰ ਨਹੀਂ ਲੱਗਣੇ ਇਹਦੇ ਵਿੱਚ। ਹਾਈ ਕੋਰਟ ਨੂੰ ਇੱਕ ਐਸੀ ਹਦਾਇਤ ਦਿੱਤੀ ਜਾਊਗੀ ਜਿਹਦੇ ਨਾਲ ਹਾਈ ਕੋਰਟ ਨੂੰ NSA ਤੇ ਸੁਣਵਾਈ ਕਰਨੀ ਪੈਣੀ ਹੈ ਔਰ NSA ਦੇ ਅਧੀਨ ਉਹਨੂੰ ਅੰਦਰ ਰੱਖਿਆ ਗਿਆ, ਔਰ ਜਦੋਂ NSA ਟੁੱਟਦੀ ਹੈ ਤੇ ਫੇਰ ਬੰਦਾ ਬਾਹਰ ਹੈ। ਯਾਨੀ ਸਿੱਧਾ ਜਿਹਾ ਕਹਿ ਸਕਦੇ ਹਾਂ ਅੰਮ੍ਰਿਤਪਾਲ ਸਿੰਘ ਨੂੰ ਪਰੋਲ ਦਿਵਾਉਣ ਦੇ ਲਈ ਇਹ ਵਕੀਲ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਜਨਤਾ ਬਹੁਤ ਸਾਰੀ ਅੰਦਰ ਖਾਤੇ ਅੰਮ੍ਰਿਤਪਾਲ ਸਿੰਘ ਨੂੰ ਲਾਈਕ ਕਰ ਰਹੀ ਹੈ, ਚਾਹੇ ਕੋਈ ਬਾਹਰ ਨਿਕਲ ਕੇ ਨਹੀਂ ਆਉਂਦਾ, ਪਰ ਅੰਮ੍ਰਿਤਪਾਲ ਸਿੰਘ ਦੇ ਨਾਲ ਬਹੁਤ ਵੱਡਾ ਸਾਥ ਆ ਪੰਜਾਬ ਦੇ ਲੋਕਾਂ ਦਾ।
ਬਹੁਤ ਸਾਰੀ ਯੂਥ ਦਾ ਔਰ ਬਹੁਤ ਸਾਰੀਆਂ ਸਾਡੀਆਂ ਮਾਵਾਂ ਭੈਣਾਂ ਦਾ ਪੰਜਾਬ ਦੇ ਅੰਦਰੋਂ। ਯਾਨੀ ਨਸ਼ਿਆਂ ਦੇ ਵਿਰੁੱਧ ਜਿਹੜੇ ਬੰਦੇ ਨੇ ਮੁਹਿੰਮ ਚਲਾਈ ਸੀ, ਉਸ ਬੰਦੇ ਨੂੰ ਨਜਾਇਜ਼ ਜਾਣੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਰੱਖਿਆ ਹੋਇਆ। ਇਹ ਸਰਕਾਰਾਂ ਚਾਹੁੰਦੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਵਰਗੇ ਹੋਰ ਵੀ ਜਿਹੜੇ ਨੌਜਵਾਨ ਨੇ, ਇਹਨਾਂ ਨੂੰ ਕਦੇ ਵੀ ਸਾਡੇ ਸਾਹਮਣੇ ਬੋਲਣਾ ਨਹੀਂ ਚਾਹੀਦਾ। ਪਰ ਮੈਂ ਚਾਹੂੰਗਾ ਕਿ ਪੰਜਾਬ ਦੇ ਜਿੰਨੇ ਸਾਡੇ ਭੈਣ ਭਰਾ ਸਾਡੇ ਸਿੱਖ ਕੌਮ ਦੇ ਵਿੱਚੋਂ ਨੇ, ਵੱਡੇ ਪੱਧਰ ਤੇ ਇਹਨਾਂ ਨੂੰ ਨਿਕਲ ਕੇ ਸਾਹਮਣੇ ਆਉਣਾ ਚਾਹੀਦਾ। ਹੁਣ ਤਾਂ ਵਕੀਲ ਵੀ ਹੋਰ ਬਹੁਤ ਸਾਰੇ ਜੁੜਦੇ ਜਾ ਰਹੇ ਨੇ। ਹੁਣ ਵਕੀਲ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਿਰਫ ਬਾਹਰ ਲਿਆਉਣ ਦੀ ਜਿਹੜੀ ਕਿ ਮੁਹਿੰਮ ਰਚ ਦਿੱਤੀ ਹੈ ਤੇ ਉਹਨਾਂ ਦੇ ਮਾਤਾ ਪਿਤਾ ਦੇ ਉਹਦੇ ਨਾਲ ਵੀਡੀਓ ਵੀ ਆ ਰਹੇ ਨੇ, ਤੁਸੀਂ ਅਕਸਰ ਦੇਖੇ ਵੀ ਹੋਣੇ ਆ। ਔਰ ਹੁਣ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬਹੁਤ ਵੱਡਾ ਉਪਰਾਲਾ ਪੰਜਾਬ ਦੀ ਜਨਤਾ ਵੀ ਕਰ ਰਹੀ ਹੈ ਔਰ ਸਾਡੇ ਵੱਲੋਂ ਵੀ ਅਪੀਲ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਦੇ ਲਈ ਬਹੁਤ ਵੱਡੇ ਵੱਡੇ ਇਕੱਠ ਕਰਨ ਦੀ ਲੋੜ ਹੈ। ਜਿਵੇਂ ਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ, ਉਸ ਇਕੱਠ ਨੇ ਔਰ ਤਲਵੰਡੀ ਵਾਲੀ ਕਾਨਫਰੰਸ ਨੇ ਇਹ ਸਰਕਾਰਾਂ ਦੀਆਂ ਨੀਂਦਾਂ ਉਡਾ ਦਿੱਤੀਆਂ ਸੀ। ਤਾਂ ਇਸ ਕਰਕੇ ਵੱਡੇ ਪੱਧਰ ਤੇ ਅਪੀਲ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਵੱਧ ਤੋਂ ਵੱਧ ਸਾਥ ਦੇਣ ਦੀ ਲੋੜ ਹੈ ਤੇ ਅੰਮ੍ਰਿਤਪਾਲ ਸਿੰਘ ਬਹੁਤ ਜਲਦ ਬਾਹਰ ਆ ਸਕਦੇ ਨੇ, ਕਿਸੇ ਵੇਲੇ ਵੀ ਆ ਸਕਦੇ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।